ਬੈਰਾਗ ਦੀ ਮੂਰਤ, ਤੇਗ ਦੇ ਧਣੀ, ਮਹਾਨ ਪਰਉਪਕਾਰੀ ਸਤਿਗੁਰੂ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਬਾਰੇ ਕਲਗੀਧਰ ਪਿਤਾ ਜੀ ਨੇ ਬਚਨ ਕੀਤੇ ਹਨ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਜਿੱਥੇ ਵੀ ਅਸੀਂ ਸਤਿਗੁਰੂ ਨੂੰ ਯਾਦ ਕਰਦੇ ਹਾਂ, ਸਤਿਗੁਰੂ ਪਹੁੰਚ ਕੇ ਸਾਡੀ ਮਦਦ ਕਰਦੇ ਹਨ, ਸਾਡੀਆਂ ਭਾਵਨਾਵਾਂ ਸੰਪੂਰਨ ਕਰਦੇ ਹਨ। ਇਤਿਹਾਸ ਅੰਦਰ ਜ਼ਿਕਰ ਆਉਂਦਾ ਹੈ, ਆਗਰੇ ਦੇ ਅੰਦਰ ਇੱਕ ਆਜੜੀ ਭੇਡਾਂ ਬੱਕਰੀਆਂ ਚਾਰਦਿਆਂ ਹੋਇਆਂ ਜਿਸ ਵੇਲੇ ਉਹਨੂੰ ਪਤਾ ਲੱਗਾ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੋਂ ਚੱਲੇ ਹਨ ਦਿੱਲੀ ਵੱਲ ਨੂੰ ਤੇ ਆਗਰੇ ਅੰਦਰ ਪਹੁੰਚਣਾ ਹੈ ਉਹਨਾਂ ਸਤਿਗੁਰੂ ਜੀ ਨੇ, ਤੇ ਮਨ ਅੰਦਰ ਇੱਕ ਅਰਦਾਸ ਕੀਤੀ, ਹੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਆਪ ਦੁੱਖਾਂ ਨੂੰ ਕੱਟਣ ਵਾਲੇ ਹੋ, ਕੰਗਾਲਤਾ ਗਰੀਬੀ ਨੂੰ ਕੱਟਣ ਵਾਲੇ ਹੋ, ਮੈਂ ਵੀ ਗਰੀਬ ਹਾਂ, ਕਿਰਪਾ ਕਰਕੇ ਮੇਰਾ ਇਹ ਕੰਗਾਲਤਾ, ਇਹ ਗਰੀਬੀ ਜਿਹੜੀ ਮੇਰੀ ਕੱਟ ਦਿਓ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਉਹਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ, ਗੁਰਬਾਣੀ ਦਾ ਉਪਦੇਸ਼ ਕਰਦਿਆਂ ਜਦੋਂ ਸਤਿਗੁਰੂ ਆਗਰੇ ਦੀ ਧਰਤੀ ਤੋਂ ਪਹੁੰਚੇ ਹਨ ਤੇ ਉਸ ਵੇਲੇ ਸਤਿਗੁਰੂ ਜੀ ਇੱਕ ਬਾਗ ਅੰਦਰ ਠਹਿਰੇ ਹਨ। ਨਾਲ ਗੁਰੂ ਕੇ ਮਹਾਨ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਬਾਬਾ ਗੁਰਦਿੱਤਾ ਜੀ, ਭਾਈ ਉਦੈ ਜੀ, ਇਹ ਵੀ ਗੁਰਸਿੱਖ ਗੁਰੂ ਜੀ ਦੇ ਨਾਲ ਹਨ। ਤੇ ਸਤਿਗੁਰੂ ਜੀ ਅੰਤਰਜਾਮੀ ਹਨ। ਉਸ ਆਜੜੀ ਨੂੰ ਆਪਣੇ ਕੋਲ ਬੁਲਾਇਆ ਤੇ ਕਹਿਣ ਲੱਗੇ, ਸਾਡੇ ਕੋਲ ਇੱਕ ਦੁਸ਼ਾਲਾ ਲੈ ਜਾ, ਆਹ ਨਗ ਜਿਹੜੀ ਮੁੰਦਰੀ ਲੈ ਜਾ, ਇਹਨੂੰ ਬਾਜ਼ਾਰ ਦੇ ਅੰਦਰ ਵੇਚ ਕੇ ਕੁਝ ਨਾ ਕੁਝ ਸਾਨੂੰ ਪਦਾਰਥ ਖਾਣ ਵਾਸਤੇ ਲਿਆ ਦਿਓ। ਜਿਸ ਉਹ ਆਜੜੀ ਦੁਸ਼ਾਲਾ ਕੀਮਤੀ ਲੈ ਕੇ, ਮੁੰਦਰੀ ਲੈ ਕੇ ਬਾਜ਼ਾਰ ਅੰਦਰ ਗਿਆ, ਮਠਿਆਈ ਵਾਲੀ ਦੁਕਾਨ ਤੇ ਪਹੁੰਚਿਆ, ਕਹਿਣ ਲੱਗੇ, ਇਹਦਾ ਕੁਝ ਪਦਾਰਥ, ਕੁਝ ਮਠਿਆਈਆਂ ਦੇ ਦਿਓ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਉਹਨਾਂ ਦੇ ਗੁਰਸਿੱਖ ਬਾਗ ਵਿੱਚ ਬੈਠੇ ਹਨ ਤੇ ਉਹਨਾਂ ਨੇ ਇਹ ਮੰਗਵਾਇਆ ਹੈ। ਜਿਸ ਵੇਲੇ ਮੁੰਦਰੀ ਦੇਖੀ, ਉਸ ਹਲਵਾਈ ਨੂੰ ਸ਼ੱਕ ਹੋਇਆ, ਇੰਨੀ ਕੀਮਤੀ ਮੁੰਦਰੀ ਇਸ ਆਜੜੀ ਦੇ ਕੋਲ। ਉਹਨੇ ਸਰਕਾਰ ਨੂੰ, ਉਸ ਸਮੇਂ ਜਿਹੜਾ ਹਾਕਮ ਸੀ, ਉਸ ਨੂੰ ਖਬਰ ਕਰ ਦਿੱਤੀ। ਉਹਨਾਂ ਨੇ ਆ ਕੇ ਇਸ ਆਜੜੀ ਨੂੰ ਦਬਾ ਕੇ ਪੁੱਛਿਆ, ਇਹ ਕੌਣ, ਕਿਹਦੀ ਮੁੰਦਰੀ ਹੈ? ਤੇ ਉਹਨੇ ਕਿਹਾ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਬਾਗ ਦੇ ਅੰਦਰ ਠਹਿਰੇ ਹਨ। ਤੇ ਜਿਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਨਾਮ ਸੁਣਿਆ, ਸਿਪਾਹੀ ਆਏ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਉਹਨਾਂ ਨੇ ਗ੍ਰਿਫਤਾਰ ਕਰ ਲਿਆ। ਇਨਾਮ ਰੱਖਿਆ ਸੀ ਸਰਕਾਰ ਨੇ ਕਿ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ ਗ੍ਰਿਫਤਾਰ ਕਰਵਾਵੇਗਾ, ਉਹਨੂੰ ਬਹੁਤ ਵੱਡਾ ਇਨਾਮ ਦਿੱਤਾ ਜਾਵੇਗਾ। ਤੇ ਉਸ ਆਜੜੀ ਨੂੰ ਇਨਾਮ ਮਿਲਿਆ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਆਪਣੀ ਗ੍ਰਿਫਤਾਰੀ ਕਰਵਾ ਲਈ। ਤੇ ਇਹ ਸਤਿਗੁਰ ਨੇ ਮਹਾਨ ਉਪਕਾਰ ਕਰਦਿਆਂ ਹੋਇਆਂ ਉਸ ਆਜੜੀ ਦਾ ਜਿਹੜਾ ਦਲਿੱਦਰ ਹੈ, ਜਿਹੜੀ ਗਰੀਬੀ ਦੁੱਖ ਜਿਹੜਾ ਹੈ, ਉਹ ਸਦਾ ਵਾਸਤੇ ਕੱਢ ਦਿੱਤਾ। ਐਸੇ ਦੀਨ ਦਿਆਲ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ 350 ਸਾਲਾ ਸ਼ਹੀਦੀ ਦਿਹਾੜਾ ਜੋ ਸੰਸਾਰ ਭਰ ਦੇ ਅੰਦਰ ਮਨਾਇਆ ਜਾ ਰਿਹਾ ਹੈ, ਆਪਾਂ ਵੀ ਸਤਿਗੁਰੂ ਨੂੰ ਯਾਦ ਕਰੀਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਏ। ਜਿੱਥੇ ਅਸੀਂ ਸਤਿਗੁਰੂ ਨੂੰ ਯਾਦ ਕਰਦੇ ਹਾਂ, ਸਤਿਗੁਰੂ ਪਹੁੰਚ ਕੇ ਸਾਡੇ ਮਦਦਗਾਰ ਹੁੰਦੇ ਹਨ, ਸਾਡੀ ਸਹਾਇਤਾ ਕਰਦੇ ਹਨ। ਐਸੇ ਦੀਨ ਦਿਆਲ ਮਹਾਨ ਪਰਉਪਕਾਰੀ ਸਤਿਗੁਰ ਦੇ ਇਹਨਾਂ ਪਰਉਪਕਾਰਾਂ ਨੂੰ ਯਾਦ ਕਰਦੇ ਹਾਂ, ਆਪਾਂ ਸਤਿਗੁਰ ਨਮਨ ਕਰੀਏ ਤੇ ਉਹਨਾਂ ਦੇ ਸ਼ਹੀਦੀ ਦਿਹਾੜੇ ਬੜੀ ਸ਼ਰਧਾ, ਭਾਵਨਾ ਤੇ ਅਕੀਦੇ ਨਾਲ ਮਨਾਈਏ। ਇਹ ਸਾਰੀ ਸੰਗਤ ਨੇ ਬੇਨਤੀ ਪ੍ਰਵਾਨ ਕਰਨੀ ਜੀ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।